ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ gurpreetsingh YouTube channel ਸੱਚੀਆਂ ਗੱਲਾਂ ਤੋਂ ਸਵਾਗਤ ਕਰਦਾ ਜੀ। ਦੋਸਤੋ, ਆਪਾਂ ਤੁਹਾਨੂੰ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਆ, ਜਿਵੇਂ ਕਿ ਖੱਲੀਆਂ ਵਾਲੀ ਵੀਡੀਓ ਸੀ, ਹੋਰ ਸੀ, ਜਿਹਨਾਂ ਮਤਲਬ ਬਹੁਤ ਸਾਰੇ ਲੋਕਾਂ ਨੇ ਆਪਣਾ ਘਰੇ ਬੈਠ ਕੇ ਇਲਾਜ ਕੀਤਾ ਤੇ ਉਹ ਠੀਕ ਹੋਏ, ਤੇ ਮੈਨੂੰ ਬਹੁਤ ਸਾਰੇ ਫੋਨ ਕਾਲ ਆਏ ਤੇ ਮਨ ਨੂੰ ਬਹੁਤ ਖੁਸ਼ੀ ਹੋਈ ਵੀ ਚਲੋ ਸਾਡੇ ਦੱਸੇ ਤਰੀਕੇ ਨਾਲ ਬਹੁਤ ਲੋਕਾਂ ਦਾ ਫਾਇਦਾ ਹੋਇਆ, ਬਜ਼ੁਰਗਾਂ ਨੂੰ ਖਾਸ ਕਰਕੇ ਬਹੁਤ ਜ਼ਿਆਦਾ ਫਾਇਦਾ ਹੋਇਆ। ਤੇ ਅੱਜ ਤੁਹਾਨੂੰ ਇਸੇ ਸੀਰੀਜ਼ ਦੇ ਵਿੱਚ ਇੱਕ ਹੋਰ ਵੀਡੀਓ ਦੱਸ ਪਾਉਣ ਜਾ ਰਹੇ ਹਾਂ ਜੀ। ਇਹ ਵੀਡੀਓ ਆ ਕਿ ਜਿਵੇਂ ਅੱਜ ਕੱਲ੍ਹ ਡੇਂਗੂ ਦਾ ਦੌਰ ਚੱਲ ਰਿਹਾ, ਡੇਂਗੂ ਮੱਛਰ ਕੱਟ ਲਵੇ ਤਾਂ ਆਪਾਂ ਨੂੰ ਹਸਪੀਟਲ ਜਾਣਾ ਪੈਂਦਾ ਤੇ ਜਾਂ ਆਪਾਂ ਨੂੰ ਮਤਲਬ ਮਹਿੰਗੀਆਂ ਦਵਾਈਆਂ ਲੈਣੀਆਂ ਪੈਂਦੀਆਂ ਨੇ, ਇੰਜੈਕਸ਼ਨ ਲਵਾਉਣੇ ਪੈਂਦੇ ਨੇ, ਕਈ ਕਈ ਦਿਨ ਆਪਾਂ ਨੂੰ ਘਰੇ ਵੀ ਰਹਿਣਾ ਪੈਂਦਾ। ਕੰਮਕਾਰ ਵਾਲੇ ਬੰਦਿਆਂ ਦਾ ਕੰਮਕਾਰ ਛੁੱਟ ਜਾਂਦਾ, ਦਸ ਪੰਦਰਾਂ ਦਿਨ ਕਮਜ਼ੋਰੀ ਰਹਿੰਦੀ ਆ। ਇਹਦੇ ਲਈ ਤੁਸੀਂ ਕੀ ਕਰਨਾ ਜੀ, ਪਹਿਲਾਂ ਤਾਂ ਤੁਸੀਂ ਆਪਣੇ ਘਰੇ ਹੀ ਟਰੀਟਮੈਂਟ ਕਰੋ, ਮਤਲਬ ਮੱਛਰ ਦਾ ਹੀ ਹੱਲ ਕਰਕੇ ਰੱਖੋ, ਪਾਣੀ ਖੜਾ ਨਾ ਰਹਿਣ ਦਿਓ। ਪਰ ਫਿਰ ਵੀ ਜੇਕਰ ਤੁਹਾਨੂੰ ਮੱਛਰ ਕੱਟ ਲੈਂਦਾ, ਫਿਰ ਤੁਸੀਂ ਕੀ ਕਰਨਾ? ਫਿਰ ਤੁਸੀਂ ਦੋਸਤੋ ਕਰਨਾ ਕੀ ਆ, ਆਪਣੀ ਰਸੋਈ 'ਚ ਚਲੇ ਜਾਣਾ। ਰਸੋਈ 'ਚ ਜਾ ਕੇ ਜਿੱਥੇ ਤੁਹਾਡੇ ਜ਼ਖਮ ਤੇ ਕੱਟਿਆ, ਉਸ ਜ਼ਖਮ ਦੇ ਉੱਤੇ ਤੁਸੀਂ ਥੋੜ੍ਹਾ ਜਿਹਾ ਪਾਣੀ ਲਗਾਉਣਾ। ਮਤਲਬ ਜਿੱਦਾਂ ਆਪਾਂ ਨੂੰ ਕੱਟੇ ਦਾ ਪਤਾ ਲੱਗ ਜਾਂਦਾ ਵੀ ਇੱਥੇ ਕੱਟਿਆ ਹੋਇਆ, ਉੱਥੇ ਪਾਣੀ ਲਗਾ ਲੈਣਾ ਥੋੜ੍ਹਾ ਜਿਹਾ, ਉਹਦੇ ਨਾਲ ਉਹਨੂੰ ਗਿੱਲਾ ਕਰ ਲੈਣਾ। ਗਿੱਲਾ ਕਰਨ ਤੋਂ ਬਾਅਦ ਇੱਕ ਚੁਟਕੀ ਨੂਣ ਦੀ ਲੈ ਕੇ ਉਹਦੇ ਉੱਤੇ ਰੱਬ ਕਰਨੀ ਆ। ਬਿਲਕੁਲ ਜਦੋਂ ਅਸੀਂ ਉਸ ਚੁਟਕੀ ਤੇ ਰੱਬ ਕਰਾਂਗੇ, ਮਤਲਬ ਤੀਹ ਸਕਿੰਟ ਲਈ ਰੱਬ ਕਰ ਸਕਦੇ ਹਾਂ। ਉਹਦੇ ਨਾਲ ਕੀ ਆ ਕਿ ਜਿਹੜਾ ਨੂਣ ਆ ਤੁਹਾਡੇ ਉਸ ਜ਼ਖਮ ਰਾਹੀਂ ਅੰਦਰ ਚਲੇ ਜਾਊਗਾ ਤੇ ਉਸ ਦੇ ਜ਼ਹਿਰ ਨੂੰ ਬਿਲਕੁਲ ਹੀ ਖਤਮ ਕਰ ਦੂਗਾ। ਇਹ ਤਰੀਕਾ ਅਪਣਾਇਆ ਹੋਇਆ ਆਪਾਂ ਨੇ, ਕਦੇ ਵੀ ਕੋਈ ਪ੍ਰੋਬਲਮ ਇੱਦਾਂ ਡੇਂਗੂ ਡੂੰਗੂ ਵਾਲੀ ਨਹੀਂ ਆਈ। ਮੱਛਰ ਲੜਦਾ ਤਾਂ ਆਪਾਂ ਲਾ ਲੈਂਦੇ ਹਾਂ ਤੇ ਮਿੰਟ ਦੇ ਵਿੱਚ ਤੁਹਾਡਾ ਦਰਦ ਜਿਹੜਾ ਹੁੰਦਾ, ਪੇਨ ਜੀ ਹੁੰਦੀ ਹੁੰਦੀ ਹਲਕੀ ਜੀ, ਉਹ ਵੀ ਠੀਕ ਹੋ ਜਾਂਦੀ ਆ। ਤੇ ਦੂਜਾ ਇਹਨੂੰ ਆਪਾਂ ਜਿਵੇਂ ਕੋਈ ਘਰ ਦੇ ਵਿੱਚ ਮੱਖੀ ਲੜ ਜਾਂਦੀ ਆ, ਕੋਈ ਵੀ ਮਖਿਆਲ ਦੀ ਜਾਂ ਭਰਿੰਡਾਂ ਲੜ ਜਾਂਦੀਆਂ ਨੇ, ਭਰਿੰਡਾਂ ਦਾ ਬੜਾ ਦੌਰ ਚੱਲਦਾ, ਬੜਾ ਸੋਜਸ਼ ਆ ਜਾਂਦੀ, ਅੱਖਾਂ ਸੁੱਜ ਜਾਂਦੀਆਂ ਨੇ, ਆਪਾਂ ਨੂੰ ਕਈ ਵਾਰ ਮਤਲਬ ਕੰਮ ਤੋਂ ਘਰੇ ਹੀ ਬਹਿਣਾ ਪੈਂਦਾ। ਤਾਂ ਤੁਸੀਂ ਕੀ ਕਰਨਾ, ਭਰਿੰਡ ਲੜੀ ਤੋਂ ਉਦੋਂ ਵੀ ਇਹੀ ਤਰੀਕਾ ਅਪਣਾਉਣਾ, ਪਾਣੀ ਲਾ ਕੇ ਨੂਣ ਮਲ ਲਓ ਤੇ ਤੁਹਾਡੇ ਦਰਦ ਬਿਲਕੁਲ ਖਤਮ ਹੋ ਜੂ, ਬਿਲਕੁਲ ਸੋਜ ਨਹੀਂ ਆਊਗੀ। ਤੇ ਮਤਲਬ ਸਮਝ ਲਓ ਤੁਸੀਂ ਵੀ ਰਾਮਬਾਣ ਤਰੀਕਾ ਹੀ ਆ ਇਹ ਇੱਕ ਤਰ੍ਹਾਂ ਦਾ। ਤੁਹਾਡੇ ਦਾ ਆਪਾਂ ਦਵਾਈ ਦਵੂਈ ਲੈਂਦੇ ਹਾਂ, ਟੀਕੇ ਵੀ ਲਵਾ ਲੈਂਦੇ ਹਾਂ ਕਈ ਵਾਰੀ ਭਰਿੰਡ ਲੜੀ ਤੋਂ ਤਾਂ ਇੰਨਾ ਦਿੱਕਤ ਆਉਂਦੀ ਹੈ। ਪਰ ਤੁਸੀਂ ਇਹ ਅਜਮਾ ਕੇ ਦੇਖਿਓ ਇੱਕ ਵਾਰ ਮੇਰੇ ਕਹੇ ਤੇ, ਬਹੁਤ ਵਧੀਆ ਇਲਾਜ ਆ ਜੀ। ਤੇ ਤੁਸੀਂ ਆਪਣਾ ਘਰੇ ਹੀ ਇਹ ਇੱਕ ਨੂਣ ਦੀ ਚੁਟਕੀ ਨਾਲ ਟਰੀਟਮੈਂਟ ਕਰ ਸਕਦੇ ਹੋ, ਡੇਂਗੂ ਵਗੈਰਾ ਤੋਂ ਵੀ ਬਚ ਸਕਦੇ ਹੋ, ਮੱਛਰ ਦਾ ਸਾਰਾ ਹੀ ਮਤਲਬ ਜ਼ਹਿਰ ਖਤਮ ਹੋ ਜਾਂਦਾ ਇਹਦੇ ਨਾਲ, ਤੇ ਆਪਾਂ ਨੂੰ ਬਿਮਾਰੀਆਂ ਤੋਂ ਮਤਲਬ ਡੇਂਗੂ ਵਗੈਰਾ ਤੋਂ ਜਾਂ ਹੋਰ ਕਿਸੇ ਬਿਮਾਰੀ ਤੋਂ, ਬੁਖਾਰ ਤੋਂ ਆਰਾਮ ਮਿਲ ਜਾਂਦਾ। ਪਹਿਲਾਂ ਹੀ ਆਪਾਂ ਪਹਿਲਾਂ ਹੀ ਇਹਦਾ ਹੱਲ ਕਰ ਲੈਂਦੇ ਹਾਂ। ਤੇ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਓ ਵੀਡੀਓ ਦੋਸਤਾਂ ਮਿੱਤਰਾਂ ਨੂੰ, ਤਾਂ ਜੋ ਤੁਹਾਡੇ ਕਿਸੇ ਰਿਸ਼ਤੇਦਾਰ ਦਾ, ਕਿਸੇ ਦੋਸਤ ਦਾ, ਉਹਨੂੰ ਵੀ ਪਤਾ ਲੱਗ ਜਾਵੇ, ਉਹ ਵੀ ਆਪਣਾ ਫਾਇਦਾ ਕਰ ਲਵੇ, ਉਹਨੂੰ ਵੀ ਕਿਤੇ ਜਾਣਾ ਨਾ ਪਵੇ। ਇਹਦੇ ਨਾਲ ਤੁਹਾਨੂੰ ਵੀ ਮਤਲਬ ਪਰਮਾਤਮਾ ਵੱਲੋਂ ਇੱਕ ਹੁੰਦਾ ਵੀ ਹੈ ਨਾ ਵੈਲ ਵਿਸ਼ਿਸ ਮਿਲਣੀਆਂ ਨੇ। ਜਿੱਦਾਂ ਹੁਣ ਵੀਡੀਓ ਸ਼ੇਅਰ ਕੀਤੀ ਕਿਸੇ ਨੇ ਮੇਰੀ ਖੱਲੀਆਂ ਵਾਲੀ, ਤਾਂ ਬਹੁਤ ਸਾਰੇ ਲੋਕਾਂ ਦੀਆਂ ਮਤਲਬ ਫੋਨ ਆਏ, ਜਿਨ੍ਹਾਂ ਨੇ ਸ਼ੇਅਰ ਕੀਤੀ ਉਹਨਾਂ ਨੂੰ ਵੀ ਪਰਮਾਤਮਾ ਦੀਆਂ ਵੈਲ ਵਿਸ਼ਿਸ ਮਿਲੀਆਂ ਨੇ ਕਿ ਹਾਂਜੀ ਚਲੋ ਤੁਸੀਂ ਵੀ ਇਸ ਭਲੇ ਦੇ ਕੰਮ ਦੇ ਵਿੱਚ ਯੋਗਦਾਨ ਪਾਇਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਸ਼ੇਅਰ ਕਰ ਲਿਓ। ਧੰਨਵਾਦ ਜੀ।